ਸ਼ੋਭਾ ਯਾਤਰਾ ਸਤਿਗੁਰ ਦੀ, ਆਵੋ ਰਲ ਮਿਲ ਭੰਗੜੇ ਪਾਈਏ। ਸ਼ੋਭਾ ਯਾਤਰਾ ਸਤਿਗੁਰ ਦੀ, ਆਵੋ ਰਲ ਮਿਲ ਭੰਗੜੇ ਪਾਈਏ। ਆਇਆ ਜਨਮ ਦਿਹਾੜਾ ਏ, ਆਇਆ ਜਨਮ ਦਿਹਾੜਾ ਏ, ਬੜੀਆਂ ਰੀਝਾਂ ਨਾਲ ਮਨਾਈਏ। ਸ਼ੋਭਾ ਯਾਤਰਾ ਸਤਿਗੁਰ ਦੀ, ਸ਼ੋਭਾ ਯਾਤਰਾ ਸਤਿਗੁਰ ਦੀ, ਆਵੋ ਰਲ ਮਿਲ ਭੰਗੜੇ ਪਾਈਏ। ਸ਼ੋਭਾ ਯਾਤਰਾ ਸਤਿਗੁਰ ਦੀ, ਆਵੋ ਰਲ ਮਿਲ ਭੰਗੜੇ ਪਾਈਏ। ਸਾਲ ਬਾਅਦ ਇਹ ਦਿਨ ਹੈ ਆਇਆ, ਹਰ ਇੱਕ ਦੇ ਹੈ ਮਨ ਨੂੰ ਪਾਇਆ। ਸਾਲ ਬਾਅਦ ਇਹ ਦਿਨ ਹੈ ਆਇਆ, ਹਰ ਇੱਕ ਦੇ ਹੈ ਮਨ ਨੂੰ ਪਾਇਆ। ਫੋਟੋ ਗੁਰੂ ਰਵਿਦਾਸ ਦੀ ਨੂੰ, ਫੋਟੋ ਗੁਰੂ ਰਵਿਦਾਸ ਦੀ ਨੂੰ, ਵਈ ਲੱਖ ਵਾਰੀ ਸੀਸ ਨਿਭਾਈਏ। ਸ਼ੋਭਾ ਯਾਤਰਾ ਸਤਿਗੁਰ ਦੀ, ਸ਼ੋਭਾ ਯਾਤਰਾ ਸਤਿਗੁਰ ਦੀ, ਆਵੋ ਰਲ ਮਿਲ ਭੰਗੜੇ ਪਾਈਏ। ਸ਼ੋਭਾ ਯਾਤਰਾ ਸਤਿਗੁਰ ਦੀ, ਆਵੋ ਰਲ ਮਿਲ ਭੰਗੜੇ ਪਾਈਏ। ਹਰ ਪਾਸੇ ਹੈ ਰੌਣਕ ਭਾਰੀ, ਮਹਿਮਾ ਗਾਉਂਦੀ ਸੰਗਤ ਸਾਰੀ। ਹਰ ਪਾਸੇ ਹੈ ਰੌਣਕ ਭਾਰੀ, ਮਹਿਮਾ ਗਾਉਂਦੀ ਸੰਗਤ ਸਾਰੀ। ਅਸੀਂ ਆਪਣੇ ਰਹਿਬਰ ਦਾ, ਅਸੀਂ ਆਪਣੇ ਰਹਿਬਰ ਦਾ ਨਾਮ ਨਾ ਕਦੇ ਵੀ ਦਿਲੋਂ ਭੁਲਾਈਏ। ਸ਼ੋਭਾ ਯਾਤਰਾ ਸਤਿਗੁਰ ਦੀ, ਸ਼ੋਭਾ ਯਾਤਰਾ ਸਤਿਗੁਰ।
ਜਲੰਧਰ ਸਬਮਰਸੀਬਲ ਬੋਰਿੰਗ ਯੂਨੀਅਨ ਵੱਲੋਂ ਜਗਤ ਪਿਤਾ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ
ਸਮੂਹ ਠੇਕੇਦਾਰਾਂ ਦੇ
ਜਲੰਧਰ ਸਬਮਰਸੀਬਲ ਬੋਰਿੰਗ ਯੂਨੀਅਨ ਵੱਲੋਂ ਇੱਕ ਸਟੇਜ ਲਗਾ ਰਹੇ ਹਾਂ ਔਰ ਸਟੇਜ ਦੇ ਦੌਰਾਨ ਜੋ ਵੀ ਝਾਕੀਆਂ ਗੁਰੂ ਰਵਿਦਾਸ ਨਾਮ ਲੇਵਾ, ਭਗਵਾਨ ਵਾਲਮੀਕ ਨਾਮ ਲੇਵਾ, ਬਾਬਾ ਸਾਹਿਬ ਡਾਕਟਰ ਨਾਮ ਲੇਵਾ ਸੰਗਤ ਆਏਗੀ, ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾਏਗਾ। ਇਸ ਦੇ ਨਾਲ ਹੀ ਜੋ ਸਾਡੇ ਦੇਸ਼ਾਂ ਪ੍ਰਦੇਸ਼ਾਂ 'ਚ, ਜਿਵੇਂ ਕਿ ਇਟਲੀ, ਇੰਗਲੈਂਡ, ਅਮਰੀਕਾ, ਕੈਨੇਡਾ ਤੋਂ ਸਾਡੇ ਭਾਈ ਬੈਠੇ ਹਨ, ਉਹ ਸਾਡੀ ਸਪੋਰਟ ਵੀ ਕਰਦੇ ਹਨ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕ, ਹਰ ਹਰ ਵਾਲਮੀਕ, ਜੈ ਸੰਵਿਧਾਨ।
ਜੈ ਗੁਰਦੇਵ, ਧੰਨ ਗੁਰਦੇਵ।
ਅਰੋੜਾ ਸਾਹਿਬ, ਦੀਪਕ ਜੀ,
ਸਤਿਗੁਰੂ ਦਾਸ ਮਹਾਰਾਜ ਜੀ, ਜੋ ਕਿ ਅੱਜ ਅਸੀਂ ਇਹ ਜਲੰਧਰ ਸਬਮਰਸੀਬਲ ਬੋਰਿੰਗ ਯੂਨੀਅਨ ਵੱਲੋਂ ਸਟੇਜ ਲਾਈ ਹੈ, ਜੋ ਆਉਣ ਵਾਲੀਆਂ ਸ਼ੋਭਾ ਯਾਤਰਾ ਦੇ ਪਦਵੰਤੇ ਸੱਜਣਾ ਨੂੰ ਸਨਮਾਨਿਤ ਕਰਦੇ ਹਾਂ ਹਰ ਸਾਲ ਦੀ ਤਰ੍ਹਾਂ। ਤੇ ਸਾਡੇ ਮਾਨਯੋਗ ਸ੍ਰੀ ਬਲਵੀਰ ਸਿੰਘ ਜੀ ਬੰਗੜ, ਜੋ ਕਿ ਇਸ ਕਾਰਵਾਈ ਨੂੰ ਬੜੇ ਸ਼ਰਧਾਪੂਰਵਕ ਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਇਹ ਉਪਰਾਲਾ ਕਰਦੇ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਈਆਂ ਹੋਈਆਂ ਸੰਗਤਾਂ ਦਾ welcome ਕਰਦੇ ਹਾਂ, ਜੋ ਕਿ ਅੱਜ ਜਲੰਧਰ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਆਉਣੀ ਹੈ ਅਤੇ ਪੂਰੇ ਇਲਾਕੇ ਦੇ ਲੋਕ ਇੱਥੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੁੰਦੇ ਹਨ। ਅਸੀਂ ਇਹਨਾਂ ਸਾਰੇ ਪਦਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਜੋ ਇਸ ਸ਼ੋਭਾ ਯਾਤਰਾ ਨੂੰ ਬਿਲਕੁਲ ਸੁਚਾਰੂ ਢੰਗ ਨਾਲ ਨਿਭਾਇਆ ਜਾਵੇ। ਸਤਿਗੁਰੂ ਦਾਸ ਮਹਾਰਾਜ ਦੀ ਕਿਰਪਾ ਸਦਕਾ ਹੀ ਅਸੀਂ ਆ ਜੋ ਅੱਜ ਅਸੀਂ ਜੋ ਉਹਨਾਂ ਨੇ ਸਾਡੇ ਸਮਾਜ ਅਤੇ ਗਰੀਬ ਜਨਤਾ ਲਈ ਕੀਤਾ, ਉਹ ਅਸੀਂ ਸਾਰੀ ਉਮਰ ਭੁਲਾ ਨਹੀਂ ਸਕਦੇ। ਜੋ ਬਾਬਾ ਸਾਹਿਬ ਨੇ ਜੋ ਅਧਿਕਾਰ ਲੈ ਕੇ ਦਿੱਤੇ, ਅੱਜ ਅਸੀਂ ਵੱਡ ਵੱਡੀਆਂ ਸਟੇਜਾਂ ਲਾ ਕੇ ਜੋ ਕਰ ਇੱਥੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਹਾਂ, ਤੋਂ ਅੱਜ ਅਸੀਂ ਆਏ ਹੋਏ ਪਦਵੰਤੇ ਸੱਜਣਾਂ ਦਾ ਸਤਿਕਾਰ ਕਰਦੇ ਹਾਂ। ਉਹ ਸਾਡੇ ਰਹਿਬਰਾਂ ਦਾ ਸਦਕਾ ਹੀ ਹੈ, ਜੋ ਇਹਨਾਂ ਨੇ ਅਪਾਰ ਕਿਰਪਾ ਕੀਤੀ, ਤਾਂ ਜੋ ਇਹਨਾਂ ਨੇ ਜੋ ਸਾਡੇ ਸਮਾਜ ਅਤੇ ਕ੍ਰਾਂਤੀਕਾਰੀ ਲਈ ਕੀਤਾ ਅਤੇ ਤਰੱਕੀ ਲਈ ਸਾਡੇ ਸਮਾਜ ਦੀਆਂ ਅੱਜ ਪੜ੍ਹੋ ਲਿਖੋ ਸੰਘਰਸ਼ ਕਰੋ। ਅੱਜ ਸਾਡੇ ਸਮਾਜ ਦੀਆਂ ਔਰਤਾਂ ਜੋ ਅੱਜ ਬਹੁਤ ਐਜੂਕੇਸ਼ਨ ਲੈਂਦੀਆਂ ਹਨ ਅਤੇ ਤਰੱਕੀ ਕਰਦੇ ਹਨ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਹਨ। ਤੇ ਅਸੀਂ ਬ- ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਸਦਕਾ ਹੀ ਅੱਜ ਅਸੀਂ ਇਸ ਸਮਾਜ ਨੂੰ ਤਰੱਕੀ ਵੱਲ ਦੇਖਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ- ਜੈ ਸੰਵਿਧਾਨ।
ਬਹੁਤ ਹੀ ਸਤਿਕਾਰਯੋਗ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ। ਅੱਜ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਜਿਹੜਾ ਗੁਰਪੁਰਬ ਦੇਸ਼ ਤੇ ਵਿਦੇਸ਼ਾਂ ਵਿੱਚ ਮਨਾਇਆ ਜਾਂਦਾ, ਉਹਦੇ ਵਿੱਚ ਸਾਡੇ ਬਲਵੀਰ ਸਿੰਘ ਬੰਗੜ ਜੀ, ਪੰਜਾਬ ਜਲੰਧਰ ਸਬਮਰਸੀਬਲ ਬੋਰਿੰਗ ਦੇ ਪ੍ਰਧਾਨ, ਜੋ ਹਰ ਸਾਲ ਦੀ ਤਰ੍ਹਾਂ ਸਨਮਾਨ ਸਨਮਾਨ ਆਏ ਹੋਏ ਝਾਕੀਆਂ ਦੇ ਵਿੱਚ ਪ੍ਰਧਾਨ ਸੈਕਟਰੀਆਂ ਦਾ ਕਰਦੇ ਆ, ਉਹ ਅੱਜ ਵੀ ਲਗਾਤਾਰ ਜਿਹੜਾ ਚੱਲ ਰਿਹਾ, ਉਹਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਆ। ਇਹਨਾਂ ਵੱਲੋਂ ਮੈਂ ਸ਼ਲਾਘਾ ਕਰਦਾ ਆ ਕਿ ਬਹੁਤ ਵਧੀਆ ਇਹ ਕੰਮ ਕਰ ਰਹੇ ਆ, ਜੋ ਸਨਮਾਨ ਮਾਨ ਸਨਮਾਨ ਆਏ ਹੋਏ ਝਾਕੀਆਂ ਦੇ ਪ੍ਰਧਾਨਾਂ ਸੈਕਟਰੀਆਂ ਦਾ ਕਰ ਰਹੇ ਆ। ਮੈਂ ਫਿਰ ਦੁਬਾਰਾ ਸਮੂਹ ਸੰਗਤਾਂ, ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਨ ਦੀਆਂ ਵਧਾਈਆਂ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ।
ਛੇ ਸੌ ਅੜਤਾਲੀ ਪ੍ਰਕਾਸ਼
ਬਹੁਤ ਹੀ ਸਤਿਕਾਰਯੋਗ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ। ਅੱਜ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਜਿਹੜਾ ਗੁਰਪੁਰਬ ਦੇਸ਼ ਤੇ ਵਿਦੇਸ਼ਾਂ ਵਿੱਚ ਮਨਾਇਆ ਜਾਂਦਾ, ਉਹਦੇ ਵਿੱਚ ਸਾਡੇ ਬਲਵੀਰ ਸਿੰਘ ਬੰਗੜ ਜੀ, ਪੰਜਾਬ ਜਲੰਧਰ ਸਬਮਰਸੀਬਲ ਬੋਰਿੰਗ ਦੇ ਪ੍ਰਧਾਨ, ਜੋ ਹਰ ਸਾਲ ਦੀ ਤਰ੍ਹਾਂ ਸਨਮਾਨ ਸਨਮਾਨ ਆਏ ਹੋਏ ਝਾਕੀਆਂ ਦੇ ਵਿੱਚ ਪ੍ਰਧਾਨ ਸੈਕਟਰੀਆਂ ਦਾ ਕਰਦੇ ਆ, ਉਹ ਅੱਜ ਵੀ ਲਗਾਤਾਰ ਜਿਹੜਾ ਚੱਲ ਰਿਹਾ, ਉਹਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਆ। ਇਹਨਾਂ ਵੱਲੋਂ ਮੈਂ ਸ਼ਲਾਘਾ ਕਰਦਾ ਹਾਂ ਕਿ ਬਹੁਤ ਵਧੀਆ ਇਹ ਕੰਮ ਕਰ ਰਹੇ ਆ, ਜੋ ਸਨਮਾਨ ਮਾਨ ਸਨਮਾਨ ਆਏ ਹੋਏ ਝਾਕੀਆਂ ਦੇ ਪ੍ਰਧਾਨਾਂ ਸੈਕਟਰੀਆਂ ਦਾ ਕਰ ਰਹੇ ਆ। ਮੈਂ ਫਿਰ ਦੁਬਾਰਾ ਸਮੂਹ ਸੰਗਤਾਂ, ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਨ ਦੀਆਂ ਵਧਾਈਆਂ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ।